ਧੰਨ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ। ਕਾਰਜ ਹੋਏ ਸਗਲੇ ਪੂਰੇ। ਰਹਾਉ। ਹਰ ਹਰ ਨਾਮ ਜਪਤ ਸੁਖ ਸਹਜੇ, ਮਜਨ ਹੋਵਤ ਸਾਧੂ ਧੂਰੇ। ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ। ਭ੍ਰਮ ਭੈ ਧਰੇ ਛੂਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ। ਨਾਨਕ ਸਰਣ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ। ਭ੍ਰਮ ਭੈ ਤਰੇ ਛੂਟੇ ਭੈ ਜਮ ਕੇ, ਘਟ ਘਟ ਏਕ ਰਹਿਆ ਭਰਪੂਰੇ। ਨਾਨਕ ਸ਼ਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ। Waheguru Ji Ka Khalsa Waheguru Ji Ki Fateh. ਗੁਰ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਬਿਲਾਵਲ ਰਾਗ ਦੇ ਵਿੱਚ ਪੰਜਵੇਂ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਅੱਠ ਸੌ ਪੱਚੀ ਤੇ ਅੱਠ ਸੌ ਛੱਬੀ ਦੇ ਉੱਪਰ ਅੰਕਿਤ ਹੈ। ਇਸ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਰਹਾਉ ਦੀਆਂ ਪੰਕਤੀਆਂ ਹਨ, ਉਹ ਪਹਿਲੀਆਂ ਹੀ ਪੰਕਤੀਆਂ ਹਨ ਜਿਹਦੇ ਵਿੱਚ ਸਤਿਗੁਰੂ ਬਖਸ਼ਿਸ਼ ਕਰ ਰਹੇ ਆ। ਦੋਵੈ ਥਾਵ ਰਖੇ ਗੁਰ ਸੂਰੇ। ਸਭ ਕਹਿੰਦੇ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਕਿ ਜਿਹੜਾ ਮਨੁੱਖ ਸਤਿਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ, ਪਰਮੇਸ਼ਰ ਦੇ ਨਾਮ ਨੂੰ ਜਪਦਾ ਹੈ, ਤੇ ਗੁਰੂ ਸੂਰਮਾ ਜੋ ਹੈ ਉਸ ਦੇ ਦੋਨੇ ਥਾਂ ਰੱਖਿਆ ਕਰਦਾ ਹੈ, ਉਸ ਨੂੰ ਬਚਾ ਲੈਂਦਾ ਹੈ।
ਹੁਣ ਦੋ ਥਾਂ ਕਿਹੜੇ ਹਨ? ਦੋਵੇਂ ਥਾਵ ਅਗਲੀ ਪੰਕਤੀ ਵਿੱਚ ਗੁਰੂ ਸਾਹਿਬ ਦੱਸ ਰਹੇ ਆ, ਹਾਲਤ ਪਲਤ ਪਾਰ ਬ੍ਰਹਮ ਸਵਾਰੇ, ਕਾਰਜ ਹੋਏ ਸਗਲੇ ਪੂਰੇ। ਆਮ ਕਰਕੇ ਹਾਲਤ ਪਲਤ ਇਹ ਸ਼ਬਦ ਜਦੋਂ ਆਉਂਦਾ ਸੀ, ਲੋਕ ਪਰਲੋਕ ਇਹਦਾ ਅਰਥ ਕਰਦੇ। ਲੋਕ ਮਤਲਬ ਜੋ ਸੰਸਾਰ ਵਿੱਚ ਰਹਿ ਰਹੇ ਆ, ਪਰਲੋਕ ਮਤਲਬ ਮਰਨ ਤੋਂ ਬਾਅਦ। ਪਰ ਗੁਰੂ ਸੰਗਤ ਜੀ, ਜਦੋਂ ਅਸੀਂ ਬਾਣੀ ਦੀ ਵਿਚਾਰਧਾਰਾ ਨਾਲ ਜੁੜਦੇ ਹਾਂ, ਗਹਿਰਾਈ ਵਿੱਚ ਸੋਚਣ ਦਾ ਯਤਨ ਕਰਦੇ ਹਾਂ, ਹਾਲਤ ਤੇ ਪਲਤ ਕੀ ਹੈ? ਹਾਲਤ ਜਿਹੜਾ ਹੈ ਉਹ ਮੇਰਾ ਜੀਵਨ ਜੋ ਮੈਂ ਜੀ ਰਿਹਾ ਹਾਂ, ਪਲਤ ਜੋ ਮੇਰਾ ਆਉਣ ਵਾਲਾ ਸਮਾਂ ਹੈ। ਜਾਂ ਇੱਦਾਂ ਕਹਿ ਦਈਏ, ਹਾਲਤ ਕੀ ਹੈ? ਮੇਰਾ ਹਿੱਤ। ਪਲਤ ਕੀ ਹੈ? ਪਰਾਇਆ ਹਿੱਤ। ਹਾਲਤ ਕੀ ਹੈ? ਮੇਰੇ ਅੰਦਰਲੀ ਹਾਲਤ, ਅੰਦਰਲੀ ਅਵਸਥਾ। ਪਲਤ ਕੀ ਹੈ? ਮੇਰੀ ਬਾਹਰਲੀ ਅਵਸਥਾ ਜਾਂ ਮੇਰਾ ਆਉਣ ਵਾਲਾ ਜਿਹੜਾ ਜੀਵਨ ਹੈ। ਕਿਉਂਕਿ ਮਨ ਭਟਕਦਾ ਹੈ, ਫਿਰਦਾ ਬਾਹਰ, ਪਰ ਜਿੱਥੇ ਮਨ ਪਹੁੰਚਿਆ ਨਹੀਂ ਹੈ ਉਹਨੂੰ ਪਲਤ ਕਹਿ ਦਿੰਦੇ ਆ। ਜਦੋਂ ਮਨ ਭਟਕ ਰਿਹਾ, ਫਿਰਦਾ ਹੈ, ਉਹ ਅੰਦਰ ਹੈ, ਪਰ ਜਿੱਥੇ ਤੱਕ ਮਨ ਪਹੁੰਚਿਆ ਨਹੀਂ ਹੈ, ਜਿੱਥੇ ਤੱਕ ਮਨ ਸੋਚਦਾ ਨਹੀਂ ਹੈ, ਉਹ ਪਲਤ ਹੈ। ਜਿੱਦਾਂ ਕਿ ਵੇਲੇ ਨਾ ਮਨੁੱਖ ਅਗਲੀਆਂ ਗੱਲਾਂ ਸੋਚਦਾ ਵੀ ਕੀ ਹੋਏਗਾ, ਸੋਚ ਕੇ ਡਰ ਜਾਂਦਾ। ਪਰ ਗੁਰੂ ਸਾਹਿਬ ਮਹਾਰਾਜ ਕਹਿੰਦੇ ਜਦੋਂ ਉਹਦੀ ਰਹਿਮਤ ਹੁੰਦੀ ਹੈ ਨਾ, ਬਖਸ਼ਿਸ਼ ਹੁੰਦੀ ਆ, ਤੇ ਉਹ ਅੰਦਰ ਹੋਵੇ ਭਾਵੇਂ ਬਾਹਰ ਹੋਵੇ, ਤੇ ਉਹ ਦੋਨੇ ਜੀਵਨ ਨੂੰ ਸਵਾਰ ਦਿੰਦਾ। ਜਦੋਂ ਅਸੀਂ ਆਪਣੇ ਅੰਦਰ ਨੂੰ ਸਮਝਾਉਣ ਦਾ ਯਤਨ ਕਰਦੇ ਹਾਂ ਤੇ ਆਉਣ ਵਾਲੇ ਜੀਵਨ ਨੂੰ ਸੁਚੱਜਾ ਬਣਾ ਲੈਂਦੇ ਹਾਂ। ਕਿਸ ਤਰ੍ਹਾਂ ਬਣਦਾ ਹੈ? ਉਹ ਗੁਰੂ ਦੀ ਸ਼ਰਨ ਵਿੱਚ ਆ ਕੇ ਬਣਦਾ ਹੈ। ਤੇ ਗੁਰੂ ਇਹਦੇ ਇਸ ਜੀਵਨ ਵਿੱਚ ਤੇ ਆਉਣ ਵਾਲੇ ਜੀਵਨ ਦੇ ਵਿੱਚ ਕਈ ਵਾਰ ਕਹਿੰਦੇ ਲਓ ਜੀ, ਆਪਾਂ ਜਿੱਦਾਂ ਹੁਣ ਸੰਗਤ ਕਰਦੇ ਹਾਂ, ਜਾਂ ਸੰਗਤ ਵਿੱਚ ਆਉਣ ਤੋਂ ਪਹਿਲਾਂ, ਗੁਰੂ ਵਾਲੇ ਬਣਨ ਤੋਂ ਪਹਿਲਾਂ ਦੀ ਹਾਲਤ ਤੇ ਹੁਣ ਦੀ ਹਾਲਤ ਦੇਖ ਲਈ, ਤਬਦੀਲੀ ਤਾਂ ਹੁੰਦੀ ਹੈ ਨਾ।
ਤੇ ਸਤਿਗੁਰੂ ਕਿਰਪਾ ਕਰਦੇ ਆ, ਬਖਸ਼ਿਸ਼ ਕਰਦੇ ਆ ਕਿ ਪਰਮੇਸ਼ਰ ਗੁਰੂ ਸੂਰਮੇ ਨੇ ਮੇਰੇ ਤੇ ਕਿਰਪਾ ਕੀਤੀ। ਦੋਵੇਂ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ, ਕਾਰਜ ਹੋਏ ਸਗਲੇ ਪੂਰੇ। ਰਹਾਉ। ਹਰ ਹਰ ਨਾਮ ਜਪਤ ਸੁਖ ਸਹਿਜੇ। ਜਦੋਂ ਮੈਂ ਪ੍ਰਮਾਤਮਾ ਦਾ ਨਾਮ ਜਪਿਆ, ਮੈਨੂੰ ਆਤਮਿਕ ਡੋਲਤਾ ਮਿਲੀ, ਮੈਨੂੰ ਸੁੱਖ ਪ੍ਰਾਪਤ ਹੋਇਆ। ਤੇ ਜਦੋਂ ਨਾਮ ਜਪਿਆ, ਜਿਹੜੇ ਲੋਕਾਂ ਨੇ ਮਿੱਥੇ ਹੋਏ ਆ ਨਾ ਵੀ ਇਸ਼ਨਾਨ, ਵੀ ਫਲਾਣੇ ਦਿਨ ਫਲਾਣੇ ਤੀਰਥ ਤੇ ਇਸ਼ਨਾਨ ਕਰਨਾ, ਫਲਾਣੇ ਤੀਰਥ ਤੇ ਇਸ਼ਨਾਨ ਕਰਨਾ, ਪਰ ਮੇਰਾ ਇਸ਼ਨਾਨ ਮਜਨ ਹੋਵਤ ਸਾਧੂ ਧੂਰੇ, ਗੁਰੂ ਦੀ ਚਰਨ ਧੂੜ, ਗੁਰੂ ਦੀ ਚਰਨ ਧੂੜ ਭਾਵ ਗੁਰੂ ਦੇ ਉਪਦੇਸ਼ਾਂ ਨਾਲ ਹੋ ਗਿਆ। ਜਿੱਦਾਂ ਆਪਾਂ ਕਹਿੰਦੇ ਨਾ ਮਨ ਭਟਕ ਰਿਹਾ ਸੀ, ਮਨ ਬੜਾ ਗੰਦਾ ਸੀ, ਪਰ ਜਦੋਂ ਸਤਿਗੁਰੂ ਦੀ ਕਿਰਪਾ ਹੁੰਦੀ ਆ, ਆਪਾਂ ਕਹਿੰਦੇ ਨੇ ਪਵਿੱਤਰਤਾ ਆ ਗਈ, ਜੀਵਨ ਦੇ ਵਿੱਚ ਪਵਿੱਤਰਤਾ ਆ ਗਈ। ਤੇ ਸਤਿਗੁਰੂ ਦੇ ਉਪਦੇਸ਼ਾਂ ਦੇ ਰਾਹੀਂ ਮੈਂ ਇਸ਼ਨਾਨ ਕੀਤਾ। ਹਰ ਹਰ ਨਾਮ ਜਪਤ ਸੁਖ ਸਹਿਜੇ, ਮਜਨ ਹੋਵਤ ਸਾਧੂ ਧੂਰੇ, ਆਵਣ ਜਾਣ ਰਹੇ ਥਿਤ ਪਾਈ। ਹੁਣ ਇਹ ਜਿਹੜਾ ਚੱਕਰ ਸੀ ਨਾ ਆਉਣ ਜਾਣ ਦਾ, ਜਿਹੜਾ ਅੰਦਰ ਡਰ ਸੀ, ਉਹ ਪਰਮੇਸ਼ਰ ਨੇ ਖਤਮ ਕਰ ਦਿੱਤਾ, ਟਿਕਾਊ ਬਣਾ ਦਿੱਤਾ। ਜਨਮ ਮਰਨ ਕੇ ਮਿਟੇ ਬਸੂਰੇ, ਉਹ ਝੋਰੇ ਖਤਮ ਕਰ ਦਿੱਤੇ। ਅਸੀਂ ਰੋਜ਼ ਜੰਮ ਰਹੇ ਹਾਂ, ਰੋਜ਼ ਮਰ ਰਹੇ ਹਾਂ। ਜੇ ਰੱਬ ਨਾਲ ਜੁੜੇ ਹਾਂ, ਆਤਮਿਕ ਤੌਰ ਤੇ ਅਸੀਂ ਜੀਂਦੇ ਹਾਂ। ਜੇ ਰੱਬ ਨੂੰ ਭੁਲਾ ਦਿੱਤਾ ਤੇ ਆਤਮਿਕ ਤੌਰ ਤੇ ਅਸੀਂ ਮਰੇ ਹੋਏ ਹਾਂ। ਆਖਾਂ ਜੀਵਾਂ ਵਿਸਰੇ ਮਰ ਜਾ। ਪਰ ਜਦੋਂ ਗੁਰੂ ਸੂਰਮੇ ਦੀ ਸੰਗਤ ਵਿੱਚ ਆਏ, ਉਹਨੇ ਦੋਨੇ ਥਾਵ ਰੱਖੇ ਗੁਰ ਸੂਰੇ, ਆਵਣ ਜਾਣ ਰਹੇ ਥਿਤ ਪਾਈ, ਜਨਮ ਮਰਨ ਕੇ ਮਿਟੇ ਵਸੂਰੇ। ਗੁਰੂ ਸੂਰਮੇ ਨੇ ਬਖਸ਼ਿਸ਼ ਕੀਤੀ, ਭਰਮ ਪੈ ਤਰੇ, ਛੂਟੇ ਭੈ ਜਮ ਕੇ, ਘਟ ਘਟ ਏਕ ਰਿਹਾ ਭਰਪੂਰੇ। ਜਿੱਦਣ ਨਾ ਘਟ ਘਟ ਹਰੇਕ ਹਿਰਦੇ ਦੇ ਵਿੱਚ ਉਸ ਪਰਮਾਤਮਾ ਨੂੰ ਆਪਾਂ ਦੇਖਾਂਗੇ ਕਿ ਹਰੇਕ ਦੇ ਅੰਦਰ ਪਰਮਾਤਮਾ ਵਸ ਰਿਹਾ, ਵਿਆਪਕ ਹੈ, ਹਰੇਕ ਸਰੀਰ ਦੇ ਵਿੱਚ ਹੈ। ਘਟ ਘਟ ਏਕ ਰਿਹਾ ਭਰਪੂਰ। ਗੁਰੂ ਸਾਹਿਬ ਕਹਿੰਦੇ ਭਾਈ ਭਰਮ ਪੈ ਤਰੇ, ਜਿਹੜਾ ਭਰਮ ਹੈ, ਡਰ ਹੈ, ਉਹ ਤੋਂ ਪਾਰ ਲੰਘ ਜਾਏਗਾ। ਜਿਹੜੇ ਤੇਰੇ ਵਿਕਾਰ ਹੈ ਨਾ, ਛੂਟੇ ਭੈ ਜਮ ਕੇ, ਜਮਾਂ ਦਾ ਡਰ ਖਤਮ ਹੋ ਜਾਏਗਾ।
ਜਦੋਂ ਆ ਕਿ ਪ੍ਰਮਾਤਮਾ ਹਰੇਕ ਅੰਦਰ ਪ੍ਰਮਾਤਮਾ, ਮਤਲਬ ਪ੍ਰਮਾਤਮਾ ਨੂੰ ਦੇਖਿਆ ਤੇ ਅੰਦਰ ਉਹਦੇ ਅਦਬ ਦੇ ਵਿੱਚ ਆਇਆ, ਜੀਵਨ ਜਿਹੜਾ ਨਿਰਮਲ ਹੋ ਗਿਆ, ਵਿਕਾਰਾਂ ਤੋਂ ਰਹਿਤ ਹੋ ਗਿਆ। ਨਹੀਂ ਤਾਂ ਭਰਮ ਤਾਂ ਇੰਨੇ ਆ ਨਾ ਸਾਧ ਸੰਗਤ ਜੀ, ਬੰਦਾ ਮਿਹਨਤ ਕਰਦਾ, ਪੈਸਾ ਇਕੱਠਾ ਕਰਦਾ, ਤੇ ਜਿਹੜੇ ਉਹਨਾਂ ਪੰਡਤਾਂ ਦੇ ਚੱਕਰ 'ਚ ਪੈ ਜਾਂਦੇ ਆ ਨਾ, ਮਕਾਨ ਬਣ ਗਿਆ, ਮਕਾਨ ਬਣ ਕੇ ਤਿਆਰ ਹੋ ਗਿਆ, ਭਰਮ ਤੇ ਫਿਰ ਬਣ ਗਿਆ ਨਾ। ਪੰਡਤ ਕਹਿੰਦਾ ਓਨੇ ਤੱਕ ਨਹੀਂ ਜਾਣਾ ਅੰਦਰ ਜਿੰਨੇ ਤੱਕ ਮੈਂ ਨਹੀਂ ਕਹਿੰਦਾ, ਆਹ ਫਲਾਨਾ ਦੇਣਾ ਤੇ ਉਦਣ ਤੂੰ ਗ੍ਰਹਿ ਪ੍ਰਵੇਸ਼ ਕਰਨਾ, ਘਰੋਂ ਬਾਹਰ ਜਾਣਾ ਤੇ ਮੈਨੂੰ ਪੁੱਛ ਕੇ ਜਾਣਾ। ਤੇ ਗੁਰਮਤਿ ਨੇ ਇਹਨੂੰ ਰੱਦ ਕਰ ਦਿੱਤਾ। ਕਬੀਰ ਸਾਹਿਬ ਕਹਿੰਦੇ, ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾ ਹੈ। ਕਿਉਂਕਿ ਰੱਖਿਆ ਕਰਨ ਵਾਲਾ, ਸਾਡਾ ਜੀਵਨ ਸਵਾਰਨ ਵਾਲਾ ਮੇਰਾ ਸਤਿਗੁਰੂ ਆਪ ਪਰਮੇਸ਼ਰ ਹੈ। ਅਗਲੀ ਪੰਕਤੀ ਦੇ ਵਿੱਚ ਫਿਰ ਗੁਰੂ ਸਾਹਿਬ ਜੀ ਸਪਸ਼ਟ ਕਰਦੇ ਆ, ਨਾਨਕ ਸ਼ਰਨ ਪਰਿਓ ਦੁੱਖ ਭੰਜਨ। ਉਹ ਦੁੱਖਾਂ ਦਾ ਨਾਸ਼ ਕਰਨ ਵਾਲਾ ਜਿਹੜਾ ਪਰਮੇਸ਼ਰ ਨਾ, ਮੈਂ ਉਹਦੀ ਸ਼ਰਨ ਵਿੱਚ ਆਇਆ। ਨਾਨਕ ਸ਼ਰਨ ਪਰਿਓ ਦੁੱਖ ਭੰਜਨ, ਅੰਤਰ ਬਾਹਰ ਪੇਖ ਹਜੂਰੇ। ਜਦੋਂ ਅੰਦਰ ਬਾਹਰ ਹਰ ਥਾਂ ਉਹਨੂੰ ਅੰਗ ਸੰਗ ਵਸਦਾ ਦੇਖਦਾ ਹੈ ਨਾ, ਤੇ ਉਹ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ। ਅੰਦਰ ਬਾਹਰ ਭਾਵ ਹਲਤ ਪਲਤ, ਅੰਦਰ ਵੀ ਤੇ ਬਾਹਰ ਵੀ ਉਹੀ ਹੈ। ਅੰਤਰ ਵਸੇ ਬਾਹਰ ਵੀ ਉਹੀ, ਨਾਨਕ ਦਰਸ਼ਨ ਦੇਖ ਸਭ ਮੋਹਿ। ਤੇ ਉਹ ਸਾਡੇ ਜੀਵਨ ਦੇ ਸਾਰੇ ਕਾਰਜ ਪਰਮੇਸ਼ਰ ਸਵਾਰਦਾ ਹੈ। ਕਦੋਂ? ਜਿੱਦਣ ਅਸੀਂ ਉਹ 'ਤੇ ਭਰੋਸਾ ਰੱਖਦੇ ਹਾਂ, ਉਹਦੇ ਉੱਪਰ ਵਿਸ਼ਵਾਸ ਸਾਡਾ ਬਣ ਜਾਂਦਾ ਹੈ ਕਿ ਪਰਮੇਸ਼ਰ ਤੂੰ ਹੀ ਹੈ, ਮਾਰੇ ਰਾਖੇ ਏਕੋ ਆਪ ਮਾਨਵ ਕੇ ਕਿਛ ਨਾਹੀ ਹਾਥ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।